ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਨੀਲੀ ਚੰਬੀ ਬਸੇਰੀ ਤੇ ਇੱਕ ਮਾਰਵਾੜੀ ਬਸੇਰੀ ਲੈ ਕੇ ਆਇਆਂਗੇ। ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੀ ਵੀਡੀਓ ਨੂੰ ਵੀ ਕਰ ਦਿਆ ਕਰੋ ਲਾਈਕ। ਤੇ ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਦਵਾਂਗੇ ਵੀਡੀਓ 'ਚ। ਬਿਲਕੁਲ ਜੈਜ਼ ਰੇਟ 'ਚ ਰਹਿਣ ਵਾਲੀਆਂ ਨੇ ਦੋਵੇਂ। ਬਾਕੀ ਬਸੇਰੀ ਚੈੱਕ ਕਰ ਸਕਦੇ ਹੋ ਤੁਸੀਂ, ਨੀਲੀ ਚੰਬੀ ਬਸੇਰੀ ਹੈ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ ਤੇ ਧੌਣ ਧੂਣ ਵੀ ਲੰਬੀ ਹੈ ਬਸੇਰੀ ਦੀ ਤੇ ਉਮਰ ਵੀ ਛੋਟੀ ਹੈ। ਆਉਣ ਵਾਲੇ ਟਾਈਮ 'ਚ ਬਸੇਰੀ ਚੰਗਾ ਕੱਦ ਕਾਠ ਕਰਨ ਵਾਲੀ ਹੈ। ਜੇ ਆਪਾਂ ਬਸੇਰੀ ਦੀ ਉਮਰ ਦੀ ਗੱਲ ਕਰੀਏ ਤਾਂ ਚਾਰ ਮਹੀਨੇ ਦੀ ਉਮਰ ਹੈ। ਭਾਗਸਰ ਵਾਲੇ ਵੱਡੇ ਘੋੜੇ ਦੀ ਇਹ ਬੱਚੀ ਹੈ, ਨੁਕਰੇ ਦੀ। ਬਾਕੀ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ ਪੰਜਾਹ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਹੁੰਦਾ ਹੋ ਜਾਊਗਾ। ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ। ਮੁਕਤਸਰ ਦੇ ਨੇੜੇ ਆ ਪਿੰਡ, ਉੱਥੇ ਇਹ ਬਸੇਰੀ ਖੜੀ ਆ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਸਕਦਾ ਜੀ। ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਮਾਰਵਾੜੀ ਬਹੁਤ ਸੋਹਣੀ ਬਛੇਰੀ। ਬਛੇਰੀ ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ, ਬਾਕੀ ਤੇਲੀਆ ਕਮੈਤ ਬਛੇਰੀ ਹੈ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ ਉਮਰ ਮਾਲਕਾਂ ਨੇ ਇਹਦੀ ਛੇ ਮਹੀਨੇ ਦੱਸੀ ਹੈ ਤੇ ਬਲੂ ਡਾਇਮੰਡ ਘੋੜੇ ਦੀ ਇਹ ਪੋਤੀ ਹੈ ਜੀ। ਬਾਕੀ ਛੇ ਮਹੀਨੇ ਦੀ ਉਮਰ ਹੈ। ਅੱਸੀ ਹਜ਼ਾਰ ਰੁਪਈਆ ਮਾਲਕ ਵੀਰੇ ਦਾ ਮੁੱਲ ਕਰਦੇ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਿੰਡ ਕੋਠਾ ਗੁਰੂ ਕਾ, ਉੱਥੇ ਖੜੀ ਹੈ ਇਹ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਬਾਕੀ ਲੱਤਾਂ ਲੁੱਤਾਂ ਲੰਬੀਆਂ ਨੇ ਬਛੇਰੀ ਦੀਆਂ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਬਛੇਰੀ ਹੈ। ਬਾਕੀ ਬਲੂ ਡਾਇਮੰਡ ਘੋੜੇ ਦੀ ਇਹ ਪੋਤੀ ਹੈ ਜੀ, ਉਹਦਾ ਕੋਈ ਬੱਚਾ, ਉਹਦੀ ਬੱਚੀ ਹੈ ਇਹ। ਬਾਕੀ ਛੇ ਮਹੀਨੇ ਉਮਰ ਹੈ, ਅੱਸੀ ਹਜ਼ਾਰ ਰੁਪਈਆ ਮੁੱਲ ਹੈ ਤੇ ਆਪ ਛੇ ਮਹੀਨੇ ਦੀ ਉਮਰ ਹੈ ਜੀ ਤੇ ਅੱਸੀ ਹਜ਼ਾਰ ਰੁਪਈਆ ਇਹਦਾ ਮਾਲਕ ਵੀਰ ਮੁੱਲ ਕਰਦੇ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਬਛੇਰੀ ਸੋਹਣੀ ਆ, ਧੌਣ ਧੂਣ ਲੰਬੀ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ ਬਛੇਰੀ ਦਾ ਤੇ ਕੰਨਾਂ ਕੁੰਨਾਂ ਦੀ ਵੀ ਪੂਰੀ ਸ਼ੌਕੀਨ ਹੈ। ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਬਛੇਰੀ ਹੈ, ਚੰਗੀ ਘੋੜੀ ਤਿਆਰ ਹੋ ਸਕਦੀ ਹੈ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਕਰ ਲਿਓ ਸੰਪਰਕ। ਪਿੰਡ ਕੋਠਾ ਗੁਰੂ ਕਾ, ਬਠਿੰਡੇ ਜ਼ਿਲ੍ਹੇ ਦਾ ਇਹ ਪਟ ਪਿੰਡ ਹੈ ਜੀ। ਬਾਕੀ ਬਛੇਰੀ ਸੋਹਣੀ ਆ, ਕਰੰਟ ਕਰੰਟ ਪੂਰਾ ਬਛੇਰੀ 'ਚ, ਨਖਰਾ ਪੂਰਾ ਬਛੇਰੀ 'ਚ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ। ਬਾਕੀ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।